ਛੁੱਟੀਆਂ ਕੱਟਣ ਆਏ 24 ਸਾਲਾ ਫੌਜੀ ਨੌਜਵਾਨ ਦੇ ਨਾਲ ਦਰਦਨਾਕ ਭਾਣਾ ਵਾਪਰਿਆ ਹੈ। ਜੀ ਹਾਂ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ ਕਿਉਂਕਿ 24 ਸਾਲਾ ਨੌਜਵਾਨ ਸੋਹਣਾ ਸੁਨੱਖਾ ਗੱਭਰੂ ਪੁੱਤ ਜਿਹੜਾ ਆ ਛੁੱਟੀ ਲੈ ਕੇ ਤੇ ਘਰੇ ਆਇਆ ਹੋਇਆ ਸੀਗਾ ਛੁੱਟੀ ਕੱਟਣ ਦੇ ਵਾਸਤੇ। 2 ਮਹੀਨੇ ਦੀ ਛੁੱਟੀ ਜਿਹੜੀ ਹੈ ਉਹ ਘਰੇ ਕੱਟਣ ਆਇਆ ਸੀ, ਪਰ ਉਸ ਦੇ ਨਾਲ ਦਰਦਨਾਕ ਭਾਣਾ ਵਾਪਰ ਗਿਆ। ਆਪਣੇ ਕਿਸੇ ਦੋਸਤ ਦੇ ਨਾਲ, ਪਿੰਡ ਦੇ ਹੀ ਨੌਜਵਾਨ ਦੇ ਨਾਲ ਘਰੋਂ ਨਿਕਲਿਆ ਹੈ ਔਰ ਘਰੋਂ ਨਿਕਲਣ ਤੋਂ ਬਾਅਦ ਵਾਪਸ ਘਰੇ ਨਹੀਂ ਆਇਆ। ਜਦੋਂ ਪਰਿਵਾਰ ਵਾਲਿਆਂ ਨੂੰ ਪਤਾ ਲੱਗਾ ਹੈ ਕਿ ਉਹ ਘਰੇ ਨਹੀਂ ਆਇਆ, ਪਰਿਵਾਰ ਵਾਲਿਆਂ ਨੇ ਦੇਖਿਆ ਔਰ ਉਸ ਤੋਂ ਬਾਅਦ ਥਾਣੇ ਦੇ ਵਿੱਚ ਰਪਟ ਲਿਖਾਈ ਤੇ ਪਿੰਡ ਵਾਲਿਆਂ ਦੇ ਨਾਲ ਭਾਲ ਕਰਨੀ ਸ਼ੁਰੂ ਕਰ ਦਿੱਤੀ ਔਰ ਜਦੋਂ ਦੇਖਿਆ ਤੇ ਸੂਏ ਵਿੱਚ ਉਹਨਾਂ ਦੇ ਪੁੱਤ ਦੀ, 24 ਸਾਲਾ ਫੌਜੀ ਨੌਜਵਾਨ ਦੀ ਲਾਸ਼।